ਅਸੀਂ ਕਿੰਨਾ ਸੋਹਣਾ ਕਰਦੇ ਗੁਨਾਹ ਸੱਜਣਾ, ਲੈਂਦੇ ਰੱਬ ਤੋਂ ਵੀ ਪਹਿਲਾਂ ਤੇਰਾ ਨਾਂ ਸੱਜਣਾ, ਲੈਂਦੇ ਰੱਬ ਤੋਂ ਵੀ ਪਹਿਲਾਂ ਤੇਰਾ ਨਾਂ ਸੱਜਣਾ। ਬਾਬਾ ਸਾਹਿਬ ਤੇਰੇ ਨੇ ਕੀ ਕਹਿਣੇ, ਕੀ ਕਹਿਣਾ ਏ ਸਿਫਤਾਂ ਤੇਰੀਆਂ ਦਾ, ਸਾਡੀ ਕੌਮ ਉੱਤੇ ਜੋ ਚੱਲੀਆਂ ਸੀ, ਝੁੱਲੀਆਂ ਸੀ, ਜੋ ਚੱਲੀਆਂ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ ਦਲਜੀਤ ਅਜਨੋਹਾ। ਅੱਜ ਅਸੀਂ ਅਹ, ਜਿਹੜਾ ਕਲਾਕਾਰਾਂ ਦੀ ਦੁਨੀਆ ਦੇ ਵਿੱਚ ਦੇਖਿਆ, ਅਕਸਰ ਲੋਕ ਜਿਹੜੇ ਆਪਣੇ ਸਟਾਰਟਿੰਗ ਤੋਂ ਲੈ ਕੇ ਕੰਮ ਕਰਦੇ ਆ, ਫਿਰ ਆਪਣਾ ਵੱਖ-ਵੱਖ ਮੁਕਾਮ ਤੇ ਪਹੁੰਚ ਕੇ ਫਿਰ ਲੋਕਾਂ ਦੇ ਵਿੱਚ, ਆਵਾਮ ਦੇ ਵਿੱਚ ਆਪਣੀ ਆਵਾਜ਼ ਦਾ ਜਾਦੂ ਬਖੇਰ ਕੇ ਲੋਕਾਂ ਨੂੰ ਆਕਰਸ਼ਿਤ ਕਰਦੇ ਆ ਤੇ ਲੋਕਾਂ ਦੇ ਵਿੱਚ ਮਿਸ਼ਨ ਦਾ ਜਾਂ ਜਿਹੜੇ ਵੀ ਚੀਜ਼ ਨੂੰ ਲੈ ਕੇ ਆਪਣਾ ਮੈਸੇਜ ਕਨਵੇ ਕਰਦੇ ਆ। ਅਸੀਂ ਉਸੇ ਲੜੀ ਦੇ ਤਹਿਤ ਅਸੀਂ ਅੱਜ ਗੱਲ ਕਰਾਂਗੇ ਕਲਾਕਾਰ ਜਿਹੜੀ ਆ ਅ, ਬਹੁਤ ਹੀ ਸੁਰੀਲੀ ਅ, ਆਵਾਜ਼ ਦੀ ਮਾਲਕ Rani Anmol. ਅ, Rani Anmol ਜੀ ਨਾਲ ਗੱਲ ਕਰਾਂਗੇ ਤੇ ਉਹਨਾਂ ਦੇ ਜਨਮ ਸੰਬੰਧੀ ਔਰ ਇੱਥੇ ਤੱਕ ਪਹੁੰਚੇ ਸੰਘਰਸ਼ ਕਿੱਦਾਂ, ਕਿਸ ਤਰ੍ਹਾਂ ਉਹ ਇਸ ਮੁਕਾਮ ਤੱਕ ਪਹੁੰਚੇ ਤੇ ਅੱਜ ਤੱਕ ਕਿੰਨੇ ਗੀਤ ਗਾ ਚੁੱਕੇ ਆ ਔਰ ਕਿਸ ਵਿਅਕਤੀ ਦਾ, ਕਿਸ ਲੇਖਕ ਦਾ ਗੀਤ ਗਾ ਚੁੱਕੇ ਆ ਤੇ ਕਿਹੜਾ ਗਾਣਾ ਉਹਨਾਂ ਦਾ ਪਸੰਦ ਜਾਂ ਚਰਚਿਤ ਹੈਗਾ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਸਵਾਗਤ ਹੈ ਜੀ Rani Anmol ਜੀ ਤੁਹਾਡਾ ਸਾਡੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਹ Rani Anmol ਜੀ, ਪਹਿਲਾਂ ਤਾਂ ਤੁਸੀਂ ਆਮ ਅਕਸਰ ਦੇਖਿਆ ਜਾਂਦਾ ਜਦੋਂ ਲੋਕ ਇਸ ਪ੍ਰੋਫੈਸ਼ਨ ਦੇ ਵਿੱਚ ਪੈਂਦੇ ਆ ਤੇ ਉਹ ਆਪਣੇ ਨਾਂ ਨੂੰ ਚੇਂਜ ਕਰਦੇ ਆ, ਕੀ ਤੁਹਾਡਾ ਜਮਾਂਦਰੂ ਜਾਂ ਜਨਮ ਤੋਂ ਹੀ Rani Anmol ਨਾਂ ਹੈ ਜਾਂ ਤੁਹਾਡਾ ਕੋਈ ਹੋਰ ਨਾਂ ਹੈ?
ਜੀ ਘਰ ਤਾਂ ਸਾਰੇ ਰਾਣੋ ਕਹਿੰਦੇ ਆ, ਪਰ ਗਾਇਕੀ ਵਿੱਚ ਮੇਰਾ ਨਾਮ ਡੈਡੀ ਨੇ ਰਾਣੀ ਅਰਮਾਨ ਰੱਖਿਆ ਹੈ। ਮੇਰੇ ਡੈਡੀ ਨੇ ਮੇਰਾ ਨਾਮ ਰੱਖਿਆ ਹੈ।
ਜੇ ਜਿਹੜਾ ਤੁਹਾਡਾ ਤੁਸੀਂ ਇਸ ਬਾਰੇ ਦੱਸਿਆ, ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਕਦੋਂ ਆਏ?
ਜੀ ਮੈਂ ਦੋ ਹਜ਼ਾਰ ਸਨ ਤੋਂ ਗਾ ਰਹੀ ਹਾਂ ਜੀ। ਉੱਦਾਂ ਤਾਂ ਬਚਪਨ ਤੋਂ ਹੀ ਗਾਉਂਦੀ ਸੀ, ਪਰ ਪ੍ਰੋਫੈਸ਼ਨਲੀ ਦੋ ਹਜ਼ਾਰ ਸਨ ਤੋਂ ਗਾ ਰਹੀ ਹਾਂ।
ਤੁਹਾਡੀ ਕੀ ਤੁਸੀਂ ਇਸ ਗਾਇਕੀ ਦੀ, ਇਸ ਕਲਾਕਾਰੀ ਦੀ, ਇਹਦੇ ਵਿੱਚ ਕੋਈ ਕਿਸੇ ਤੋਂ ਸਿੱਖਿਆ ਲਈ ਜਾਂ ਪੜ੍ਹਾਈ ਕੀਤੀ ਜਾਂ ਤੁਹਾਨੂੰ ਇਹ ਪੈਤਰਿਕ ਜਿਹੜੀ ਆ ਇਹ ਕਲਾਕਾਰੀ ਆ, ਜਿਹੜੇ ਗੀਤਕਾਰੀ ਆ?
ਸਾਡੇ ਘਰਾਣੇ ਚੋਂ, ਜਿੱਦਾਂ ਮੇਰੇ ਨਾਨਕਿਆਂ ਵਿੱਚੋਂ ਵੀ, ਦਾਦਕਿਆਂ ਵਿੱਚੋਂ ਵੀ, ਮੇਰੇ ਮਾਸੀਆਂ, ਮਾਮੇ, ਭੂਆ, ਚਾਚੇ, ਮੰਮੀ, ਡੈਡੀ ਸਾਡੇ ਸਾਰੇ ਹੀ ਗਾਉਂਦੇ ਆ। ਤਾਂ ਉਹਨਾਂ ਨੂੰ ਦੇਖ ਕੇ ਔਰ ਫਿਰ ਖਾਸ ਕਰਕੇ ਸਾਡੇ ਘਰਾਂ ਵਿੱਚ ਜਿੱਦਾਂ ਪਾਕਿਸਤਾਨੀ Song ਔਰ ਲਤਾ ਜੀ ਦੇ ਗਾਣੇ, ਲਤਾ ਮੰਗੇਸ਼ਕਰ ਜੀ ਦੇ, ਮੈਂ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ। ਉਹਨਾਂ ਨੂੰ ਸੁਣ ਸੁਣ ਕੇ ਮੈਨੂੰ ਗਾਉਣ ਦਾ ਸ਼ੌਕ ਪੈਦਾ ਹੋਇਆ ਔਰ ਮੈਂ ਗਾਣਾ ਸ਼ੁਰੂ ਕੀਤਾ ਹੈ।
ਤੁਸੀਂ ਹੁਣ ਹੁਣੇ ਗੱਲ ਕੀਤੀ ਹੈ ਵੀ ਤੁਹਾਡੇ ਪਰਿਵਾਰ ਦੇ ਸਦੱਸਿਆ ਜਿਹੜੇ ਆ ਮੈਂਬਰ, ਦਾਦਿਆ ਜੀ, ਦਾਦੀ ਜੀ, ਨਾਨਕਿਆਂ ਦੇ ਵਿੱਚੋਂ ਕੋਈ ਇਹੋ ਜਿਹਾ ਨਾਮ ਜਿਹੜਾ ਚਰਚਿਤ ਹੋ ਚੁੱਕਾ ਹੈ, ਜਿਹਨੂੰ ਲੋਕ ਬਹੁਤ ਅਹ, ਮਤਲਬ ਬਹੁਤ ਚਾਅ ਨਾਲ ਸੁਣਦੇ ਆ, ਜਿਹੜੇ ਲੋਕ ਆਸ ਕਰਦੇ ਆ ਵੀ ਅਸੀਂ ਇਹਨਾਂ ਦਾ ਗਾਣਾ ਸੁਣੀਏ, ਕੋਈ ਇਹੋ ਜਿਹਾ ਵਿਅਕਤੀ ਜਾਂ ਕਿਹੜਾ ਵਿਅਕਤੀ ਜਿਹੜਾ ਆ ਤੁਹਾਡੇ ਪਰਿਵਾਰ ਦੇ ਵਿੱਚ, ਨਾਨਕਿਆਂ ਦੇ ਵਿੱਚ, ਦਾਦਕਿਆਂ ਦੇ ਵਿੱਚ, ਜੇ ਤੋਂ ਤੁਸੀਂ ਲਤਾ ਜੀ ਦੇ ਨਾਲ ਤਾਂ ਅਲੱਗ ਜਿਹੜਾ ਹੋਰ ਕਿਸੇ ਦਾ ਜਿਹੜੇ ਤੁਸੀਂ ਇਹ ਇਹ ਜਿਹੜੇ ਪੂਰਨਿਆਂ ਤੇ ਚੱਲ ਰਹੇ ਹੋ?
ਸਾਰੇ ਗਾਉਂਦੇ ਮੇਰੇ ਮੇਰੇ ਮਾਸੀ ਜੀ ਆ, ਵੱਡੇ ਮਾਸੀ ਜੀ, ਨੰਦੋ ਨਾਮ ਹੈ ਉਹਨਾਂ ਦਾ। ਉਹ ਸ ਉਹ ਲਤਾ ਜੀ ਦੇ ਗਾਣੇ ਔਰ ਪਾਕਿਸਤਾਨੀ ਗਾਣੇ ਉਹ ਬਹੁਤ ਗਾਉਂਦੇ ਆ ਅਤੇ ਉਹਨਾਂ ਨੂੰ ਲੋਕ ਹਜੇ ਵੀ ਸੁਣਦੇ ਆ। ਪਰ ਪ੍ਰੋਫੈਸ਼ਨਲ ਮੈਂ ਹੀ ਬਣਾਇਆ ਕਿ ਉਹਨਾਂ ਨੂੰ ਉਹ ਘਰ ਵਿੱਚ ਗਾਉਂਦੇ ਆ, ਬਹੁਤ ਵਧੀਆ ਗਾਉਂਦੇ ਆ ਉਹ। ਮੈਂ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ, ਉਹ ਬਹੁ ਹਜੇ ਵੀ ਬਹੁਤ ਅੱਛਾ ਗਾਉਂਦੇ ਆ।
ਤੁਸੀਂ ਹੁਣ ਤੱਕ ਕਿੰਨੇ ਕੁ ਗੀਤ ਗਾ ਚੁੱਕੇ ਹੋ?
ਮੈਂ ਤਕਰੀਬਨ ਧਾਰਮਿਕ ਵੀ ਆ, ਭੇਟਾਂ ਵੀ ਆ, ਬਾਬਾ ਸਾਹਿਬ, ਰਵਿਦਾਸ ਮਹਾਰਾਜ, ਹਰ ਇੱਕ ਤਰ੍ਹਾਂ ਦਾ ਹਿੰਦੀ, ਪੰਜਾਬੀ, ਪਾਕਿਸਤਾਨੀ, ਹਰ ਤਰ੍ਹਾਂ ਦੇ ਗਾਣੇ ਗਾਏ ਆ। ਤਕਰੀਬਨ ਮਿਕਸ ਕੁੱਲ ਮਿਲਾ ਕੇ ਸੌ ਦੇ ਕਰੀਬ ਹੋਣਗੇ।
ਤੇ ਤੁਹਾਡੇ ਇਸ ਸੌ ਗਾਣੇ ਦੇ ਵਿੱਚ ਤੁਹਾਡਾ ਆਪਣਾ ਮਨਪਸੰਦ ਗੀਤ ਕਿਹੜਾ?
ਮੇਰਾ ਮਨਪਸੰਦ ਗਾਣਾ ਸੱਜਣਾ ਆ।
ਤੁਸੀਂ ਉਹਦੇ ਦੋ ਬੋਲ ਜਿਹੜੇ ਆ ਸਾਡੇ ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਮੇਰਾ ਅਸੀਂ ਅਸੀਂ ਦੋ ਹਜ਼ਾਰ ਅਠਾਰਾਂ 'ਚ ਮੇਰਾ ਇੱਕ Song ਆਇਆ, Song ਸੱਜਣਾ। ਸੋ ਉਹਦਾ ਉਹਦੀਆਂ ਮੈਂ ਦੋ ਲਾਈਨਾਂ ਆਪ ਜੀ ਦੇ ਰੂਬਰੂ ਕਰ ਰਹੀ ਹਾਂ। ਅਸੀਂ ਕਿੰਨਾ ਸੋਹਣਾ ਕਰਦੇ ਗੁਨਾਹ ਸੱਜਣਾ, ਲੈਂਦੇ ਰੱਬ ਤੋਂ ਵੀ ਪਹਿਲਾਂ ਤੇਰਾ ਨਾਂ ਸੱਜਣਾ, ਲੈਂਦੇ ਰੱਬ ਤੋਂ ਵੀ ਪਹਿਲਾਂ ਤੇਰਾ ਨਾਂ ਸੱਜਣਾ। ਲਿਆ ਲੇਖਾਂ ਵਿੱਚ ਤੈਨੂੰ ਮੈਂ ਲਿਖਾ ਸੱਜਣਾ, ਲੈਂਦੇ ਰੱਬ ਤੋਂ ਵੀ ਪਹਿਲਾਂ ਤੇਰਾ ਨਾਂ ਸੱਜਣਾ, ਲੈਂਦੇ ਰੱਬ ਤੋਂ ਵੀ ਪਹਿਲਾਂ ਤੇਰਾ ਨਾਂ ਸੱਜਣਾ। ਸੋਹਣਾ ਮੁੰਦਰੀ ਦਾ ਨਗ ਸਾਡਾ ਯਾਰ ਤੂੰ ਨਗੀਨਾ ਏ, ਸਾਨੂੰ ਅੱਲਾ ਤੋਂ ਪਿਆਰਾ ਸਾਡਾ ਮੱਕਾ ਤੋਂ ਮਦੀਨਾ ਏ, ਸਾਨੂੰ ਅੱਲਾ ਤੋਂ ਪਿਆਰਾ ਸਾਡਾ ਮੱਕਾ ਤੋਂ ਮਦੀਨਾ ਏ। ਤੇਰੇ ਸਾਹਾਂ ਨਾਲ ਚੱਲੇ ਸਾਡਾ ਸਾਹ ਸੱਜਣਾ, ਲੈਂਦੇ ਰੱਬ ਤੋਂ ਵੀ ਪਹਿਲਾਂ ਤੇਰਾ ਨਾਂ ਸੱਜਣਾ, ਲੈਂਦੇ ਰੱਬ ਤੋਂ ਵੀ ਪਹਿਲਾਂ ਤੇਰਾ ਨਾਂ ਸੱਜਣਾ। Thank you.
ਹਾਂ, ਬਹੁਤ ਵਧੀਆ ਰਾਣੀ ਅਰਮਾਨ ਜੀ, ਤੁਸੀਂ ਆਪਣੇ ਚਰਚਿਤ ਗੀਤ ਦੀ, ਆਪਣੇ ਪਸੰਦੀਦਾ ਗੀਤ ਦੇ ਸਾਡੇ ਦਰਸ਼ਕਾਂ ਨੂੰ ਲਾਈਨਾਂ ਦੇ ਬੋਲਾਂ ਦੇ ਨਾਲ ਸੁਣਾਇਆ, ਦੱਸਿਆ। ਅਸੀਂ ਜਿਹੜੀ ਆ ਇਹ ਜਿਹੜੀਆਂ ਤੁਹਾਡੀਆਂ ਲਾਈਨਾਂ ਆ, ਅਸੀਂ ਇਹਨਾਂ ਨੂੰ ਐਜ਼ it is ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਤਾਈਂ ਦਰਸ਼ਕਾਂ ਤੱਕ ਦਿਖਾਈਏ। ਪਰ ਨਾਲ ਦੀ ਨਾਲ ਤੁਸੀਂ ਗੱਲ ਕੀਤੀ ਆ ਮਿਸ਼ਨਰੀ, ਬਾਬਾ ਸਾਹਿਬ ਦੇ ਮਿਸ਼ਨ ਤੋਂ ਲੈ ਕੇ ਤੁਸੀਂ ਅਕਸਰ ਇਹ ਚੀਜ਼ਾਂ ਜਿਹੜੀਆਂ ਗੱਲ ਕਰਦੇ ਹੋ, ਆਪਣਾ ਮੈਸੇਜ ਦਿੰਦੇ ਹੋ, ਕਿਉਂਕਿ ਬਾਬਾ ਸਾਹਿਬ ਉਹ ਸ਼ਖਸੀਅਤ ਹੋਏ ਨੇ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ ਬਣਾਇਆ। ਤੁਸੀਂ ਉਹਨਾਂ ਦੇ ਮਿਸ਼ਨ ਦੇ ਲੈ ਕੇ ਕਿਹੜੇ ਗੀਤ ਹੈ, ਕਿਹੜੇ ਬੋਲ ਜਿਹੜੇ ਆ ਜ਼ਿਆਦਾ ਲੋਕਾਂ ਦੇ ਵਿੱਚ ਉਹਨਾਂ ਦੇ ਮਿਸ਼ਨ ਨੂੰ ਮੈਸੇਜ ਕਨਵੇ ਕਰਦੇ ਹੋ?
ਹਾਂਜੀ, ਇੱਕ ਮੈਂ ਬਾਬਾ ਸਾਹਿਬ ਦਾ Song record ਕੀਤਾ ਸੀ ਆਲ ਐਂਟਰਟੇਨਮੈਂਟ ਤੋਂ।
ਜੀ।
ਹਾਂਜੀ, ਉਹ ਵੀ ਸਾਡਾ ਗਾਣਾ ਬਹੁਤ ਹੀ ਮਸ਼ਹੂਰ ਹੋਇਆ, ਲੋਕ ਹਜੇ ਵੀ ਫਰਮਾਇਸ਼ ਕਰਕੇ ਸੁਣਦੇ ਆ, ਬਹੁਤ ਵਧੀਆ ਗਾਣਾ ਹੈ।
ਜੀ। ਜੀ ਜੀ।
ਆਹ ਆ ਬਾਬਾ ਸਾਹਿਬ ਜੀ ਦਾ।
ਬਾਬਾ ਸਾਹਿਬ ਤੇਰੇ ਨੇ ਕੀ ਕਹਿਣੇ, ਕੀ ਕਹਿਣਾ ਏ ਸਿਫਤਾਂ ਤੇਰੀਆਂ ਦਾ। ਬਾਬਾ ਸਾਹਿਬ ਤੇਰੇ ਨੇ ਕੀ ਕਹਿਣੇ, ਕੀ ਕਹਿਣਾ ਏ ਸਿਫਤਾਂ ਤੇਰੀਆਂ ਦਾ। ਸਾਡੀ ਕੌਮ ਉੱਤੇ ਜੋ ਚੱਲੀਆਂ ਸੀ, ਝੁੱਲੀਆਂ ਸੀ ਜੋ ਚੱਲੀਆਂ ਸੀ, ਸਾਡੀ ਕੌਮ ਉੱਤੇ ਜੋ ਚੱਲੀਆਂ ਸੀ, ਮੂੰਹ ਮੋੜ ਦਿੱਤਾ ਉਹਨਾਂ ਨੇਰੀਆਂ ਦਾ। ਬਾਬਾ ਸਾਹਿਬ ਤੇਰੇ ਨੇ ਕੀ ਕਹਿਣੇ, ਕੀ ਕਹਿਣਾ ਏ ਸਿਫਤਾਂ ਤੇਰੀਆਂ ਦਾ। ਇਹ ਮੇਰਾ ਗਾਣਾ ਬਹੁਤ ਲੋਕ ਸੁਣਦੇ ਆ ਤੇ ਬਹੁਤ ਅੱਛਾ ਗਾਣਾ ਹੈ।
ਬਹੁਤ ਵਧੀਆ ਰਾਣੀ ਜੀ, ਤੁਸੀਂ ਜਿਹੜੇ ਅਰਮਾਨ ਜੀ, ਤੁਸੀਂ ਆਪਣੇ ਗੀਤਾਂ ਦੇ ਬੋਲ ਆ ਜਿਹੜੇ ਲੋਕਾਂ ਦੇ ਵਿੱਚ ਸੰਜੀਦਾ ਸ਼ਬਦਾਂ ਦੇ ਨਾਲ, ਸੰਜੀਦਾ ਆਵਾਜ਼ ਦੇ ਨਾਲ ਤੁਸੀਂ ਲੋਕਾਂ ਦੇ ਵਿੱਚ ਆਪਣਾ ਕਰਦੇ ਹੋ, ਪਰ ਨਾਲ ਦੀ ਨਾਲ ਇੱਕ ਜਿਹੜਾ ਅਕਸਰ ਕਲਾਕਾਰਾਂ ਦੇ ਵੱਲੋਂ ਇੱਕ ਬਹੁਤ ਵੱਡਾ ਅਹਿਮ ਗੱਲ ਆ, ਅੱਜ ਕੱਲ੍ਹ ਅਕਸਰ ਦੇਖਿਆ ਜਾਂਦਾ ਆ ਵੀ ਜਿਹੜੇ ਕਲਾਕਾਰ ਰਾਤੋਂ ਰਾਤ ਕਲਾਕਾਰ ਬਣਨ ਦੀ ਫਿਰਾਕ ਦੇ ਵਿੱਚ ਰਹਿੰਦੇ ਆ, ਕੰਪਿਊਟਰਾਈਜ਼ਡ ਆਪਣੇ ਗੀਤ ਕਰਾ ਦਿੰਦੇ ਆ, ਸਾਰਾ ਕੁਝ ਕਰ ਦਿੰਦੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਮ। ਉਹਨਾਂ ਬਾਰੇ ਉਹ ਤਾਂ ਉਹਨਾਂ ਦੀ ਆਪਣੀ ਆਪਣੀ ਗੁੰਜਾਇਸ਼ ਹੈਗੀ ਜਿਹੜੇ ਰਾਤੋਂ ਰਾਤ ਕਲਾਕਾਰ ਬਣਦੇ ਆ। ਕਈ ਕਿਸੇ ਕਈਆਂ ਦੀ ਕਿਸਮਤ ਚਮਕ ਜਾਂਦੀ ਹੈ, ਕਈਆਂ ਕੋਲ ਗੁੰਜਾਇਸ਼ ਹੁੰਦੀ ਹੈ ਰਾਤੋਂ ਰਾਤ ਸਟਾਰ ਬਣਨ ਦੀ।
ਰਾਣੀ ਅਰਮਾਨ ਜੀ, ਮੈਂ ਗੁੰਜਾਇਸ਼ ਦੀ ਗੱਲ ਨਹੀਂ ਕਰਦਾ, ਮੇਰਾ ਸਵਾਲ ਇਹ ਸੀਗਾ ਵੀ ਕਲਾਕਾਰਾਂ ਦੇ ਬੋਲ ਜਿਹੜੇ ਆ, ਹਕੀਕੀ ਗੱਲਾਂ ਆ ਜਿਹੜੀਆਂ ਸ਼ਬਦਾਂ ਦੇ ਇਹ ਗੱਲਬਾਤ ਹੈਗੀ ਆ, ਸ਼ਬਦਾਂ ਦੀ ਵੋਕੈਬਲਰੀ ਬਣਾਉਣੀ ਆ, ਉਹਨਾਂ ਕਲਾਕਾਰਾਂ ਦੇ ਜਿਹੜੇ ਰਾਤ ਦੀ ਰਾਤ ਗੁੰਜਾਇਸ਼ ਜਿਹੜਾ ਇੱਕ ਡਿਫਰੈਂਟ ਮੁੱਦਾ ਆ, ਇਹਨੂੰ ਲੈ ਕੇ ਜਿਹੜਾ ਆ ਅਕਸਰ ਕਲਾਕਾਰਾਂ ਦੀ ਤੁਹਾਡੀ ਦੁਨੀਆ ਦੇ ਵਿੱਚ ਆ ਜਾਂਦੇ ਆ, ਜਦ ਕਿ ਉਹ ਆਪਣੀ ਹਿੱਕ ਦੇ ਜ਼ੋਰ ਨਾਲ ਜੇ ਪੰਜਾਬੀ ਦਾ ਸ਼ਬਦ ਨਹੀਂ ਗਾ ਸਕਦੇ, ਪਿੱਛੇ ਉਹਨਾਂ ਦੇ ਉਹ ਸਪੀਕਰ 'ਚ ਜਿਹੜੀ ਚੀਜ਼ ਲਾਈ ਜਾਂਦੀ ਹੈ ਮੂਹਰੇ ਸਟੇਜ 'ਤੇ ਉਹ ਗਾਉਂਦੇ, ਉਹੋ ਜਿਹੇ ਕਲਾਕਾਰਾਂ ਦੀ ਮੈਂ ਮੇਰਾ ਜਿਹੜਾ ਸਵਾਲ, ਤੁਸੀਂ ਪੀੜ੍ਹੀ ਦਰ ਪੀੜ੍ਹੀ ਚੱਲ ਗੱਲ ਕਰਦੇ ਹੋ, ਤੁਹਾਡੇ ਪਰਿਵਾਰ ਦੇ ਸਾਰੇ ਸਦੱਸਿਆ ਗਾਉਂਦੇ ਆ, ਤੁਸੀਂ ਉਹਨਾਂ ਕਲਾਕਾਰਾਂ ਦਾ ਇਸ ਬਾਰੇ ਮੈਂ ਜਿਹੜੀ ਇਹ ਸਵਾਲ ਮੇਰਾ।
ਹਾਂਜੀ। ਉਹ ਵੀ ਕਹਿਣ ਦਾ ਮਤਲਬ ਇਹੀ ਹੈ ਕਿ ਮੈਂ ਮੈਨੂੰ ਤਾਂ ਮਤਲਬ ਸਾਫ਼ ਸੁਥਰੀ ਗਾਇਕੀ ਪਸੰਦ ਹੈਗੀ।
ਜੀ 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 ਮੈਂ ਫਿਰ ਤੁਹਾਨੂੰ ਆਪਣਾ ਸਵਾਲ ਜਿਹੜਾ ਐਕਸਪਲੇਨ ਕਰਦਾ।
ਹਾਂਜੀ।
ਉਹ ਕਲਾਕਾਰ ਜਿਹੜੇ ਆ ਰਾਤ ਦੀ ਰਾਤ ਬਣਦੇ ਆ, ਬਣਨ ਦਾ ਮਤਲਬ ਆ ਅਸੀਂ ਕਿਸੇ ਗੱਲ ਨੂੰ ਕੰਡੈਮ ਨਹੀਂ ਕਰਦੇ, ਕਿਸੇ ਕਲਾਕਾਰੀ ਨੂੰ ਚੈਲੰਜ ਨਹੀਂ ਕਰਦੇ। ਬਹੁਤ ਸਾਰੇ ਕਲਾਕਾਰ ਅੱਜ ਕੱਲ੍ਹ ਦੇਖੇ ਆ ਜਿਹੜੇ ਜਿਵੇਂ ਪੰਜਾਹ ਪੈਸੇ ਦੀ ਗੱਲ ਕੀਤੀ ਆ, ਉਹ ਰਾਤੋਂ ਰਾਤ ਕੰਪਿਊਟਰਾਈਜ਼ ਗੀਤ ਬਣਾ ਕੇ ਜਿਵੇਂ ਗੱਲ ਕਰਦੇ ਆ, ਤੁਸੀਂ ਆਪਣੇ ਗੱਲ ਗੀਤ ਗਾਉਂਦੇ, ਆਪ ਲਿਖਦੇ ਹੋ, ਕਿਸੇ ਦੇ ਲਿਖਦੇ ਹੋ, ਗਾਉਂਦੇ ਹੋ, ਜਿਹੜੇ ਉਹ ਲੋਕ ਉਹ ਕਲਾਕਾਰ ਸਟੇਜ 'ਤੇ ਜਾਂਦੇ ਆ, ਉਹ ਗਾਉਂਦੇ ਇੱਕ ਗੀਤ ਗਾ ਕੇ ਜਾਂ ਉਹਨਾਂ ਦਾ ਪੂਰਾ ਜਿਹੜਾ ਆਪਾਂ ਗੱਲ ਕਰਦੇ ਹਾਂ ਜਿਹਨੂੰ ਪੰਜਾਬੀ ਸਟੈਮਨੇ ਦੀ ਗੱਲ ਕਰਦੇ ਹਾਂ, ਉਹ ਉੱਤੇ ਸਟੇਜ 'ਤੇ ਨਹੀਂ ਗਾ ਸਕਦੇ, ਪਰ ਲੋਕਾਂ ਦੇ ਵਿੱਚ ਉਹ ਜਿਹੜੇ ਕਲਾਕਾਰ ਬਹੁਤ ਫੇਮਸ ਹੁੰਦੇ, ਉਹਨਾਂ ਕਲਾਕਾਰਾਂ ਦੀ ਮੈਂ ਜਿਹੜੀ ਗੱਲ ਕਰਦਾ, ਮੈਂ ਆਪਣੇ ਸਵਾਲ ਨੂੰ ਘੁਮਾ ਕੇ ਨਹੀਂ ਗੱਲ, ਬੜਾ ਸਟੇਟ ਵੇ ਗੱਲ ਕਰ ਰਿਹਾ ਵੀ ਉਹ ਕਲਾਕਾਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅੱਛਾ ਜੀ। ਉਹਨਾਂ ਕਲਾਕਾਰਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਜੇ ਕੰਪਿਊਟਰ ਰਾਹੀਂ ਉੱਥੇ ਰਿਕਾਰਡਿੰਗ ਵਿੱਚ ਤਾਂ ਗਾਣਾ ਬਹੁਤ ਸੌਖਾ ਲੱਗਦਾ ਹੈ, ਮੇਰੇ ਖਿਆਲ ਨਾਲ ਰਿਆਜ਼ ਕਰਕੇ ਔਰ ਕੁਝ ਸਿੱਖ ਕੇ ਹੀ ਮਤਲਬ ਸਾਹਮਣੇ ਆਉਣਾ ਚਾਹੀਦਾ ਹੈ।
ਜੀ ਜੀ ਬਿਲਕੁਲ ਰਾਣੀ ਅਰਮਾਨ ਜੀ, ਅਸਲ ਮੇਰਾ ਸਵਾਲ ਇਹੀ ਸੀ ਜਿਹੜਾ ਤੁਸੀਂ ਹੁਣ ਜਵਾਬ ਦਿੱਤਾ, ਬਹੁਤ ਬਰੀਫ ਦੇ ਵਿੱਚ ਦਿੱਤਾ, ਵਧੀਆ ਤੁਸੀਂ ਇਹ ਗੱਲ ਕੀਤੀ ਆ, ਪਰ ਨਾਲ ਦੀ ਨਾਲ ਕਈ ਕਲਾਕਾਰ ਇਹੋ ਜਿਹੇ ਆ ਜਿਹੜੇ
ਹਾਂਜੀ। ਪਰ ਅੱਜ ਕੱਲ੍ਹ ਅੱਜ ਕੱਲ੍ਹ ਜ਼ਿਆਦਾ ਜ਼ਿਆਦਾਤਰ ਇੱਦਾਂ ਦੇ ਹੀ ਸਿੰਗਰ ਹੈਗੇ ਜਿਹੜੇ।
ਜੀ ਅਸੀਂ ਇਹ ਗੱਲ ਕਰਦੇ ਹਾਂ, ਇਹ ਸਵਾਲ ਤੁਹਾਡੇ ਕੋਲ ਇੱਥੇ ਆਉਣ ਦਾ ਸਾਡਾ ਮਕਸਦ ਇਹ ਹੈ ਕਿ ਤੁਸੀਂ ਪੁਰਾਣੇ ਗਾਉਂਦੇ ਹੋ, ਪਰਿਵਾਰਕ ਦੇ ਵਿੱਚ ਤੁਹਾਨੂੰ ਇਹ ਗੁੜਤੀ ਦੇ ਵਿੱਚ ਗੀਤ ਕਰ ਮਿਲੇ ਆ, ਤੁਹਾਨੂੰ ਸ਼ਬਦਾਂ ਦੀ ਮਿਲੀ ਆ, ਵੋਕੈਬਲਰੀ ਮਿਲੀ ਆ, ਤੁਹਾਨੂੰ ਜਿਹੜਾ ਹੈ ਜਿਹੜਾ ਗੀਤ ਆ ਸੰਗੀਤ ਦੀ ਦੁਨੀਆ ਦੇ ਵਿੱਚ ਤੁਹਾਨੂੰ ਇਹ ਜਿਹੜਾ ਪੈਤਰਿਕ ਗੁੜਤੀ ਜਿਹੜੀ ਮਿਲੀ ਆ। ਅਸੀਂ ਤਾਂ ਹੀ ਇਹ ਤੁਹਾਡੇ ਕੋਲ ਇਹ ਗੱਲ ਪਹੁੰਚੀ ਹੈ, ਗੱਲ ਕਰਦੇ ਹਾਂ ਵੀ ਉਹ ਕਲਾਕਾਰ ਜਿਹੜੇ ਆਪਣੇ ਗੀਤਾਂ ਰਾਹੀਂ ਮੈਸੇਜ ਜਿਹੜਾ ਸਮਾਜ ਨੂੰ ਜਿਹੜਾ ਵਧੀਆ ਮੈਸੇਜ ਦੇਣ ਦੀ ਜਗ੍ਹਾ ਤੇ ਬਹੁਤ ਮੈਸੇਜ ਹੋਰ ਜਾਂਦੇ ਆ ਜਿਹੜੇ ਪੈਸੇ ਦੀ ਦੌੜ ਦੇ ਵਿੱਚ ਲੱਗਿਆ, ਉਹਨਾਂ ਕਲਾਕਾਰਾਂ ਦੀ ਅਸੀਂ ਗੱਲ ਕਰਦੇ ਹਾਂ।
ਹਾਂਜੀ ਹਾਂਜੀ।
ਕੋਸ਼ਿਸ਼ ਇਹ ਕਰੀਦੀ ਆ ਵੀ ਅਸੀਂ ਉਸ ਕਲਾਕਾਰ ਦੇ ਜਿਹੜੇ ਆ ਤੁਹਾਡੀ ਜ਼ੁਬਾਨ ਤੋਂ ਜਿਹੜੀ ਤੁਹਾਡੇ ਮੁਖਾਰਬਿੰਦ ਤੋਂ ਜਿਹੜੀ ਇਹ ਗੱਲ ਜਿਹੜੀ ਆ ਤੁਸੀਂ ਇਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਉਹ ਜਿਹੜੇ ਕਲਾਕਾਰ ਆ ਉਹ ਕਿਹੋ ਜਿਹਾ ਮੈਸੇਜ ਆਉਂਦੇ ਆ। ਜਿਵੇਂ ਅਕਸਰ ਕਿਹਾ ਜਾਂਦਾ ਸਟੇਜਾਂ ਤੇ ਮੰਚ ਤੇ ਵੀ ਪਰਿਵਾਰ ਦੇ ਵਿੱਚ ਬਹਿ ਕੇ ਨਹੀਂ ਸੁਣੇ ਜਾਂਦੇ, ਤੁਸੀਂ ਨਹੀਂ ਤੁਸੀਂ ਇਹ ਗੀਤ ਗਾਏ ਆ, ਬਾਬਾ ਸਾਹਿਬ ਦੀ ਗੱਲ ਕੀਤੀ ਆ, ਆਪਣੇ ਪਰਿਵਾਰ ਦੀ ਗੱਲ ਕੀਤੀ ਆ, ਇਹੋ ਜਿਹੇ ਗੀਤਾਂ ਦੀ ਜਿਹੜੀ ਅਸੀਂ ਗੱਲ ਕਰਦੇ।
ਹਾਂਜੀ। ਵੈਸੇ ਲੱਚਰ ਗੀਤ ਗਾਉਣ ਵਾਲੇ ਸਿੰਗਰ ਤਾਂ ਬਹੁਤ ਨੇ, ਪਰ ਮੈਂ ਕਿਸੇ ਦਾ ਨਾਮ ਨਹੀਂ ਲਵਾਂਗੀ। ਮੈਨੂੰ ਖੁਦ ਨੂੰ ਇਹ ਪਸੰਦ ਨਹੀਂ ਹੈ। ਮੈਂ ਸਿਰਫ ਸਾਫ਼ ਸੁਥਰੀ ਹੀ ਗਾਇਕੀ ਪਸੰਦ ਕਰਦੀ ਹਾਂ। ਉੱਦਾਂ ਦੇ ਗਾਣੇ ਮੈਂ ਆਪ ਨਾ ਸੁਣਦੀ ਹਾਂ, ਨਾ ਹੀ ਮੈਨੂੰ ਉੱਦਾਂ ਦੇ ਉਹ ਸਿੰਗਰ ਹੀ ਪਸੰਦ ਹੈਗੇ ਜਿਹੜੇ ਲੱਚਰ ਗੀਤ ਗਾਉਂਦੇ ਆ ਔਰ ਲੋ- ਜਿਹੜੇ ਪਬਲਿਕ ਦੀ ਸੋਚ ਨੂੰ ਮਤਲਬ ਵਿਗਾੜਨ ਦੀ ਕੋਸ਼ਿਸ਼ ਕਰਦੇ ਆ। ਮੈਂ ਉਹ ਮੈਨੂੰ ਆਪ ਨਹੀਂ ਚੰਗੇ ਲੱਗਦੇ ਆ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਤੁਸੀਂ ਕਾਫੀ ਸਮੇਂ ਤੋਂ ਗਾਉਂਦੇ ਆ, ਜਿਹੜੇ ਬਹੁਤ ਕਲਾਕਾਰ ਆ ਜਾਂਦੇ ਆ, ਕਲਾਕਾਰ ਜਲਦੀ ਤੋਂ ਜਲਦੀ ਸਟੇਜ ਦੇ ਵਿੱਚ ਫੇਮਸ ਹੋ ਜਾਂਦੇ ਆ, ਲੋਕਾਂ ਦੇ ਵਿੱਚ ਫੇਮਸ ਹੋ ਜਾਂਦੇ ਆ, ਤੇ ਉਹਨਾਂ ਦੇ ਮੁਕਾਬਲੇ ਤੁਸੀਂ ਬਹੁਤ ਪਿੱਛੇ ਹੋ?
ਹਾਂਜੀ ਬਿਲਕੁਲ। ਮੈਂ ਕੁੜੀ ਹਾਂ ਨਾ, ਇਸ ਲਈ ਸ਼ਾਇਦ ਇਸੇ ਕਰਕੇ ਪਿੱਛੇ ਹਾਂ।
ਰਾਣੀ ਅਰਮਾਨ ਜੀ, ਇੱਕ ਜਿਹੜਾ ਤੁਸੀਂ ਇਹ ਗੱਲ ਕੀਤੀ ਹੈ ਲੜਕੀ ਦੀ, ਅੱਜ ਜਿਹੜੀਆਂ ਲੜਕੀਆਂ ਚੰਦ ਤੇ ਪਹੁੰਚ ਗਈਆਂ, ਦੁਨੀਆ ਬਹੁਤ ਤਰੱਕੀ ਕਰ ਗਈ ਹੈ, ਜੇ ਤੁਹਾਡੀ ਇਹ ਭਾਵਨਾ ਹੈ ਇਹਨੂੰ ਛੱਡ ਕੇ ਤੁਸੀਂ ਕਲਾਕਾਰ ਸਟੇਜ ਤੇ ਜਦੋਂ ਤੁਸੀਂ ਗਾਉਂਦੇ ਹੋ, ਸਟੇਜ ਦੇ ਵਿੱਚ ਕੋਈ ਕਿਸੇ ਦਾ ਫੀਮੇਲ ਜਾਂ ਮੇਲ ਦਾ ਨਹੀਂ ਹੈ, ਤੁਹਾਡੀ ਕੁਆਲਿਟੀ ਤੁਹਾਡੇ ਗੁਣ ਦੀ ਗੱਲ ਆ, ਗੁਣ ਦੀ ਕਦਰ ਆ, ਸਰੋਤੇ ਬੈਠੇ ਆ ਹਜ਼ਾਰਾਂ ਦੀ ਲੱਖਾਂ ਦੀ ਤਾਦਾਦ ਸੁਣਦੇ ਆ ਤੁਹਾਨੂੰ, ਉੱਥੇ ਇਹ ਨਹੀਂ ਹੈ।
ਜੀ। ਹਾਂਜੀ।
ਜਿਹੜੀ ਇਹ ਪਿੱਛੇ ਰਹਿਣ ਦਾ ਕਾਰਨ ਤੁਹਾਡੀ ਕਲਾਕਾਰੀ ਦਾ, ਗੀਤਕਾਰੀ ਦਾ ਕੀ ਕਾਰਨ?
ਕੁਛ ਗਰੀਬੀ ਵੀ ਆ ਔਰ ਕੁਛ ਕੁਛ ਲੋਕ ਵੀ ਕਈ। ਮੈਂ ਤਾਂ ਬਦਲਣ ਦੀ ਕੋਸ਼ਿਸ਼ ਕਰਦੀ ਹਾਂ, ਬਸ ਕਈ ਕਹਿੰਦੇ ਨਹੀਂ ਟੰਗ ਖਿੱਚ ਕੇ ਪਿੱਛੇ ਹੀ ਕਰ ਦੇਣਾ। ਕੁਛ ਲੋਕ ਵੀ ਨਹੀਂ ਅੱਗੇ ਆਉਣ ਦਿੰਦੇ ਆ ਔਰ ਕੁਛ ਕੁੜੀ ਕਰਕੇ ਵੀ ਮੈਨੂੰ ਪ੍ਰੋਬਲਮ ਆਉਂਦੀ ਹੈ, ਲੜਕੀ।
ਉਹ ਲੋਕ ਕਿਹੜੇ ਲੋਕ ਆ? ਕੀ ਤੁਹਾਡੀ ਸੰਗੀਤਕ ਖੇਤਰ ਦੇ ਲੋਕ ਆ ਜਾਂ ਤੁਹਾਡੇ ਆਪਣੇ ਲੋਕ ਆ ਜਾਂ ਸਮਾਜ ਦੇ ਲੋਕ? ਕਿਉਂਕਿ ਸਮਾਜ ਦੇ ਲੋਕਾਂ ਨੂੰ ਰਾਣੀ ਅਰਮਾਨ ਦੇ ਨਾਲ ਕੋਈ ਮਤਲਬ ਨਹੀਂ, ਰਾਣੀ ਅਰਮਾਨ ਇੱਕ ਕਲਾਕਾਰ ਆ, ਗੀਤਕਾਰ ਆ, ਉਹ ਤਾਂ ਰਾਣੀ ਅਰਮਾਨ ਨੂੰ ਸੁਣਦੇ ਆ, ਉਹਨਾਂ ਨੂੰ ਤੁਹਾਨੂੰ ਪਿੱਛੇ ਖਿੱਚਣ ਦੀ ਕੋਈ ਲੋੜ ਨਹੀਂ ਆ। ਉਹ ਕਿਹੜੇ ਲੋਕ ਆ ਜਿਹੜੇ ਤੁਹਾਨੂੰ ਇਹੋ ਜਿਹਾ ਪਿੱਛੇ ਖਿੱਚਦੇ ਆ ਜਾਂ ਤੁਹਾਡੀ ਤਰੱਕੀ ਦੇ ਵਿੱਚ ਰੋੜਾ ਬਣਦੇ ਆ?
ਕੁਛ ਕਲਾਕਾਰੀ ਦੇ ਵਿੱਚ ਹੈਗੇ ਔਰ ਕੁਛ ਕੁਛ ਪਰਿਵਾਰਕ ਪ੍ਰੋਬਲਮ ਵੀ ਆ ਜਾਂਦੀ ਹੈ ਕਈ ਵਾਰੀ।
ਕਲਾਕਾਰਾਂ ਦੇ ਵਿੱਚ ਇਹ ਕੀ ਕਾਰਨ ਆ ਜਿਹੜਾ ਤੁਹਾਨੂੰ ਪਿੱਛੇ ਖਿੱਚਦੇ ਆ? ਕੀ ਉਹ ਤੁਹਾਨੂੰ ਇਹ ਤੋਂ ਅੱਗੇ ਜਾਂ ਉਹਨਾਂ ਨੂੰ ਇਹ ਸ਼ੱਕ ਰਹਿੰਦੀ ਵੀ ਸਾਡੇ ਤੋਂ ਅੱਗੇ ਚੱਲ ਜਾਣਗੇ, ਜਾਂ ਤੁਹਾਡੇ ਬੋਲ ਜਾਂ ਤੁਹਾਡੇ ਸ਼ਬਦ?
ਸ਼ਾਇਦ ਸ਼ਾਇਦ ਇਹੀ ਗੱਲ ਆ, ਪਤਾ ਨਹੀਂ ਕਹਿੰਦੇ ਹੋਣੇ ਵੀ ਅੱਗੇ ਨਾ ਚਲੀ ਜਾਵੇ ਕਿਤੇ।
ਪਰ ਜਦੋਂ ਤੱਕ ਮੈਨੂੰ, ਮੈਂ ਆਪਣਾ ਕੰਮ ਕਰਦੀ ਹਾਂ, ਮੈਨੂੰ ਆਪਣੇ ਕੰਮ ਤੋਂ ਕੰਮ ਆ। ਮੈਂ ਕਿਸੇ ਦੀ ਮਤਲਬ ਇਹ ਨਹੀਂ ਸੋਚਦੀ ਕਿ ਕੋਈ ਕੀ ਸੋਚੇਗਾ। ਮੈਂ ਫਿਰ ਵੀ ਆਪਣਾ ਕੰਮ ਕਰਦੀ ਹਾਂ, ਇਮਾਨਦਾਰੀ ਨਾਲ ਕਰਦੀ ਹਾਂ ਔਰ ਕੋਸ਼ਿਸ਼ ਕਰਦੀ ਹਾਂ ਅੱਗੇ ਵਧਣ ਦੀ, ਔਰ ਮੈਨੂੰ ਵਿਸ਼ਵਾਸ ਹੈ ਕਿ ਮੈਂ ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੀ।
ਤੁਸੀਂ ਹੁਣ ਤੱਕ ਸੌ ਤੋਂ ਵੱਧ ਗੀਤ ਗਾਏ, ਸੌ ਤੋਂ ਵੱਖਰੇ ਵੱਖਰੇ ਜਿਹੜੇ ਆ ਧਾਰਮਿਕ, ਸਮਾਜਿਕ ਜਾਂ ਹੋਰ ਜਿਹੜੇ ਗੀਤ ਗਾਏ ਆ, ਉਹਨਾਂ ਦੇ ਵਿੱਚ ਅੱਜ ਤੱਕ ਤੁਸੀਂ ਕਿਸੇ ਨੂੰ ਆਪਣੇ ਪਰਿਵਾਰ ਤੋਂ ਬਾਹਰ ਕਿਸੇ ਨੂੰ ਜਿਹਦੇ ਗੁਰ ਧਾਰਨਾ ਕੀਤੀ ਹੈ ਜਾਂ ਉਸਤਾਦ ਕੋਈ ਇਹੋ ਜਿਹਾ ਬਣਾਇਆ?
ਹਾਂਜੀ ਹਾਂਜੀ ਗੁਰਧਾਰਨਾ ਕੀਤੀ ਆ। ਅ, ਮੁਕਤਸਰ ਤੋਂ ਅ, ਕਵਾਲ ਮਲਿਕ ਖਾਨ ਸਾਹਿਬ ਜੀ, ਇੱਥੋਂ ਵੀ ਮੈਂ ਬਹੁਤ ਕਿ ਬਹੁਤ ਜਣਿਆਂ ਤੋਂ ਸਿੱਖਦੀ ਹਾਂ, ਬਹੁਤ ਜਣੇ ਸਿਖਾਉਂਦੇ ਵੀ ਆ ਹਜੇ। ਅਤੇ ਇੱਕ ਇੱਥੇ ਵੀ ਅਕੈਡਮੀ ਆ, ਮੁੰਡਾ ਕੁਮਾਰ ਚੰਦਰ ਜੀ ਪ੍ਰੋਫੈਸਰ ਆ, ਉਹਨਾਂ ਤੋਂ ਵੀ ਮੈਂ ਅਕੈਡਮੀ ਜਾਂਦੀ ਹਾਂ, ਉਹਨਾਂ ਤੋਂ ਵੀ ਮੈਂ ਕਾਫੀ ਕੁਝ ਸਿੱਖਦੀ ਹਾਂ।
ਤੁਸੀਂ ਕਿਹਦੇ ਨਾਲ, ਕਿਹੜੇ ਕਿਹੜੇ ਕਲਾਕਾਰ ਦੇ ਨਾਲ ਗੀਤ ਗਾ ਚੁੱਕੇ ਹੋ?
ਜੀ, ਪਹਿਲਾਂ ਜਦੋਂ ਸ਼ੁਰੂਆਤ ਕੀਤੀ ਆ ਤਾਂ ਰੂਪ ਲਾਲ ਧੀਰ ਨਾਲ ਮੈਂ ਬਹੁਤ ਡਿਊਟ ਗਾਇਆ, ਸੋਲਾਂ ਸਤਾਰਾਂ ਸਾਲ ਤੱਕ ਗਾਇਆ ਉਹਨਾਂ ਦੇ ਨਾਲ। ਅਤੇ ਹੁਣ ਮੈਂ ਇਕੱਲੀ ਕੰਮ ਕਰਦੀ ਹਾਂ, ਦੋ ਹਜ਼ਾਰ ਚੌਦਾਂ ਤੋਂ ਇਕੱਲੀ ਕਰ ਰਹੀ ਹਾਂ ਕੰਮ।
ਤੇ ਤੁਸੀਂ ਹੁਣ ਆਪਣੇ ਕੰਮ ਨੂੰ ਲੈ ਕੇ ਸੰਤੁਸ਼ਟ ਹੋ, ਤੁਹਾਡੇ ਗੀਤਕਾਰੀ ਨੂੰ?
ਬਹੁਤ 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 ਹੁਣ ਮੈਨੂੰ ਮਤਲਬ ਜ਼ਿਆਦਾ ਅੱਛਾ ਲੱਗਦਾ ਹੈ ਗਾਣਾ, ਇਕੱਲੇ ਗਾਣਾ, ਇਕੱਲੇ ਕੰਮ ਕਰਨਾ ਮੈਨੂੰ ਜ਼ਿਆਦਾ ਪਸੰਦ ਹੈ।
ਜਾਂ
ਮੈਂ ਜ਼ਿਆਦਾਤਰ ਹਿੰਦੀ, ਸੂਫੀ, ਪਾਕਿਸਤਾਨੀ, ਇਹ ਮੇਰਾ ਟੇਸਟ ਹੈਗਾ। ਬਾਕੀ ਗਾਣ ਨੂੰ ਤਾਂ ਮੈਂ ਸਭ ਕੁਝ ਗਾ ਲੈਂਦੀ ਹਾਂ। ਜ਼ਿਆਦਾਤਰ ਬਾਬਾ ਸਾਹਿਬ ਨੂੰ ਗਾਇਆ, ਰਵਿਦਾਸ ਮਹਾਰਾਜ ਨੂੰ ਗਾਇਆ, ਮੈਂ ਮੈਂ ਸਭ ਕੁਝ ਗਾਇਆ ਹੈਗਾ।
ਜਦੋਂ ਤੁਸੀਂ ਬਾਬਾ ਸਾਹਿਬ ਦੇ ਗੀਤ ਗਾਏ, ਮਿਸ਼ਨਰੀ ਗੀਤ ਗਾਏ ਆ, ਜਦੋਂ ਇੱਕ ਮਿਸ਼ਨ ਦੀ ਗੱਲ ਕਰਦੇ ਹੋ, ਬਾਬਾ ਸਾਹਿਬ ਦੇ ਮਿਸ਼ਨ ਦੀ ਸੰਦੇਸ਼ ਦੀ ਗੱਲ ਕਰਦੇ ਹੋ, ਲੋਕਾਂ ਤੱਕ ਪਹੁੰਚਾਉਣ ਦੀ, ਉਸ ਸਮਾਜ ਦਾ ਤੁਹਾਨੂੰ ਕਿੰਨਾ ਭਰੋਸਾ, ਕਿੰਨਾ ਜੋ ਸਹਿਯੋਗ ਮਿਲਿਆ?
ਹਾਂਜੀ ਹਾਂਜੀ। ਉਹਨਾਂ ਦਾ ਵੀ ਬਹੁਤ ਸ- ਸੰਯੋਗ ਮਿਲਿਆ, ਸਹਿਯੋਗ ਮਿਲਿਆ ਆ। ਸਾਡੇ ਗੀਤਕਾਰ ਜਗਦੀਸ਼ ਸੱਲਾ ਜੀ ਔਰ ਵਿਜੇ ਗੁਣਾਚੌਰ ਜੀ, ਔਰ ਸਾਡੇ ਇੱਧਰ ਇੱਕ ਫਿਲੌਰ ਤੋਂ ਮੁੰਡਾ ਵੀਰੂ ਗੜਾ ਜੀ, ਜਿਨ੍ਹਾਂ ਦੀ ਕਲਮ ਦੀ ਰਚਨਾ ਮੈਂ ਹੁਣੇ ਸੁਣਾਈ ਆ ਬਾਬਾ ਸਾਹਿਬ ਵਾਲੀ, ਉਹਨਾਂ ਨੇ ਵੀ ਬਹੁਤ ਸਾਥ ਦਿੱਤਾ ਹੈ। ਸਾਰਿਆਂ ਨੇ ਹੀ, ਸਾਰੇ ਸਹਿਯੋਗ ਕਰਦੇ ਆ ਔਰ ਸਾਰੇ ਪਸੰਦ ਵੀ ਕੀਤਾ ਸਾਰਿਆਂ ਨੇ। ਮੈਨੂੰ ਕਾਫੀ ਮੇਰੀ ਰਿਸਪੈਕਟ ਹੋਈ ਆ, ਕਾਫੀ ਇੱਜ਼ਤ ਕਰਦੇ ਆ। ਰਵਿਦਾਸ ਮਹਾਰਾਜ ਦੇ ਔਰ ਬਾਬਾ ਸਾਹਿਬ ਦੇ Song ਕਾਫੀ ਲੋਕਾਂ ਨੇ ਮੈਨੂੰ ਸਹਾਰਾ, ਕਾਫੀ ਸਪੋਰਟ ਕੀਤਾ ਹੈ।
ਪਿਛਲੇ ਚਾਰ ਮਹੀਨੇ ਤੋਂ ਲਗਾਤਾਰ ਕੋਵਿਡ ਉੱਨੀ ਜਿਹੜਾ ਕਰੋਨਾ ਵਾਇਰਸ ਚੱਲ ਰਿਹਾ, ਬਹੁਤ ਕਲਾਕਾਰ ਜਿਹੜੇ ਬੰਬੇ ਤੋਂ ਆ ਜਾਂ ਹੋਰ ਨੋਇਡਾ ਤੋਂ ਆ ਜਾਂ ਹੋਰ ਕਲਾਕਾਰ, ਉਹਨਾਂ ਨੇ ਵੱਖ-ਵੱਖ ਆਪਣੀਆਂ ਆਵਾਜ਼ਾਂ ਦੇ ਵਿੱਚ ਕਰੋਨਾ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ। ਕੀ ਤੁਹਾਡੇ ਜ਼ਿਹਨ 'ਚ ਇਹ ਗੱਲ ਆਈ ਆ ਵੀ ਲੋਕ ਇਸ ਮਹਾਮਾਰੀ ਦੇ ਦੌਰ ਦੇ ਵਿੱਚ ਚੱਲ ਰਹੇ ਆ, ਤੁਸੀਂ ਵੀ ਦੋ ਚਾਰ ਲਾਈਨਾਂ ਜਿਹੜੀਆਂ ਇਸ ਚੀਜ਼ ਨੂੰ ਕਰੋਨਾ ਤੋਂ ਜਾਗਰੂਕ ਕਰਨ ਦੀਆਂ ਲੋਕਾਂ ਨੂੰ ਦੱਸੋ, ਤਾਂ ਕਿ ਆਪਣੇ ਗੀਤ ਰਾਹੀਂ, ਆਪਣੇ ਜਿਹੜੇ ਬੋਲ ਰਾਹੀਂ ਲੋਕਾਂ ਨੂੰ ਇਹੋ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਹਾਂਜੀ, ਮੈਂ ਕੁਛ ਕੁਛ ਗਾ ਕੇ ਮੈਂ ਆਪਣੀ Facebook I D 'ਚ ਪਾਇਆ ਸੀਗਾ।
ਜੀ, ਬਹੁਤ ਬਹੁਤ ਧੰਨਵਾਦ Rani Anmol ਜੀ, ਅਸੀਂ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਸਾਨੂੰ ਆਪਣੇ ਵਿਚਾਰ ਆਪਣੇ ਗੀਤਾਂ ਦੇ ਆਪਣੇ ਬੋਲਾਂ ਰਾਹੀਂ ਸਾਨੂੰ ਦੱਸਿਆ।
ਹਾਂਜੀ।
ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਜਿਹੜੀ ਤੁਹਾਡੇ ਨਾਲ ਗੱਲਬਾਤ ਕੀਤੀ ਅਸੀਂ ਆਪਣੇ ਲੋਕਾਂ ਨੂੰ, ਆਵਾਮ ਤੱਕ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ।